ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮਿਰਜੇ ਕੇ ਨਗਰ ਦੇ ਵਿੱਚੋਂ ਤੁਹਾਨੂੰ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਬਚੀ ਮਿਰਜੇ ਕਾਲੇ ਦੇ ਘਰੋਂ ਦੋ ਐਨੀਮਲ ਵਿਕਰੀ ਵਾਲੇ ਲੱਗੇ ਆ ਸੱਜਣੋ ਵਿਖਾਉਣ। ਇੱਕ ਝੋਟੀ ਸੂਈ ਸਵਾਈ ਬਿਲਕੁਲ ਤਾਜੀ ਤੇ ਇੱਕ ਸੱਜਣੋ ਵਹਿੜ ਆ ਸੂਈ ਸਵਾਈ ਬਿਲਕੁਲ ਤਾਜੀ। ਝੋਟੀ ਦੇ ਮਗਰ ਵੀ ਕੱਟੀ ਆ ਤੇ ਗਊ ਦੇ ਮਗਰ ਸ਼ਾਇਦ ਵੱਛਾ ਵਾ ਸੱਜਣੋ। ਉਹ ਆਪਾਂ ਬਚੀ ਤੋਂ ਜਾਣਕਾਰੀ ਲੈਨੇ ਆ। ਜਾਤ ਨਸਲ ਚੈੱਕ ਕਰ ਲਿਓ। ਬੜੀ ਸ਼ਾਂਤ ਸੁਭਾਅ ਦੀ, ਵੀਰ ਕਹਿੰਦਾ ਵੀ ਚੋਣ ਚਾਨ ਨੂੰ ਠੰਡੀ ਵਹਿੜ ਆ। ਕਿਹੜਾ ਸੂਆ ਸੂਈ, ਸਾਰੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਖਰੀਦਦਾਰੀ ਕਰੋ। ਇਹ ਵੀ ਰਿਕੁਐਸਟ ਬੇਨਤੀ ਆਪਣੀ ਹਰ ਵੀਡੀਓ 'ਚ ਹੀ ਆ। ਠੰਡੀ ਠੁੰਡੀ ਹੈ।
ਮੈਂ ਕਹਿੰਦਾ ਕਿਆ ਬਾਤ ਹੈ ਕੁਲਦੀਪ ਯਾਰ, ਬਹੁਤ ਜ਼ਿਆਦਾ ਠੰਡੀ ਆ, ਆਈ ਰਾਤ ਆ ਨਾ।
ਠੀਕ। ਬਚੀ ਵੀਰ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ ਕੁਲਦੀਪ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਹਾਂ ਵਧੀਆ, ਬਾਬੇ ਨਾਨਕ ਦੀ ਕਿਰਪਾ ਜੀ।
ਸ਼ੁਕਰ ਆ ਬਾਬਾ,
ਘਰ ਦਾ ਦੱਸ, ਪਰਿਵਾਰ ਦਾ ਕਿੱਦਾਂ ਹਾਲ ਚਾਲ ਆਪਣੇ ਦਾ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਚਾਹੀਦਾ ਬਾਬੇ ਨਾਨਕ ਬਸ ਕਿਰਪਾ ਹੀ ਰੱਖੇ।
ਬਾਬਾ ਨਾਨਕ ਕਿਰਪਾ ਹੀ ਬਣਾਈ ਰੱਖੇ ਸਾਰਿਆਂ ਭੈਣਾਂ ਭਰਾਵਾਂ।
ਬਿਲਕੁਲ ਬਿਲਕੁਲ, ਬਾਬਾ ਨਾਨਕ ਗੁਰੂ ਨਾਨਕ ਤੇ ਰਾਖੀ।
ਮਹਾਰਾਜ ਸਭ ਤੇ ਵੱਡਾ, ਕਹਿੰਦਾ ਸਤਿਗੁਰ ਨਾਨਕ ਜਿਨ ਕਲ ਰਾਖੀ, ਹੈ ਨਾ?
ਹਾਂ ਬਿਲਕੁਲ, ਬਸ ਸਭ ਕੁਛ ਯਾਰ ਉਹਦੀ ਰੱਬ ਦੀ ਰਜ਼ਾ 'ਚ ਰਹਿਣਾ ਚਾਹੀਦਾ ਯਾਰ, ਹਨਾ?
ਜੇ ਉਹਦੀ ਨਿਗਾਹ ਸਵੱਲੀ ਆ ਤਾਂ ਫਿਰ ਸਾਰਾ ਕੁਝ ਹੀ ਵਿੱਚ ਹੈ। ਪੀਰ, ਪੈਗੰਬਰ, ਰਿਸ਼ੀ ਮੁਨੀ ਸਭ ਉਹਦੇ ਅੰਡਰ 'ਚ ਹੀ ਆ। ਸਭ ਤੇ ਮਹਾਰਾਜ ਨੇ ਜਦੋਂ ਅਹੁਦਾ ਹੀ ਵੱਡਾ ਦਿੱਤਾ ਉਹਨੂੰ, ਤੇ ਬਾਬੇ ਨਾਨਕ ਦੀ ਮਿਹਰ ਆ ਤਾਂ ਸਭ ਕੁਝ ਹੀ ਹੈ।
ਬਿਲਕੁਲ, ਸਾਹ ਪਤਾ ਨਹੀਂ ਇਹ ਦੋ ਆਉਣਾ ਕਿ ਨਹੀਂ ਆਉਣਾ ਅਗਲਾ, ਹਨਾ? ਬਸ ਬਸ, ਜੇ ਬਾਬੇ ਨਾਨਕ ਨੇ ਹੱਥ ਪੈਰ ਰੰਗ ਸਾਰਾ ਕੁਝ ਸਹੀ ਹੈ ਨਾ, ਉਦੋਂ ਦਿਨ ਕੁਛ ਨਹੀਂ ਯਾਰ।
ਬਸ ਉਦੋਂ ਵੱਡੀ ਦੇਣ ਕੋਈ ਨਹੀਂ ਇਹਦਾ।
ਪੈਸਾ ਪੂਸਾ ਦਾ ਬਹੁਤ ਪਿੱਛੇ ਰਹਿ ਗਿਆ, ਕਮਾਈ ਦਾ ਫੇਰ ਪਿੱਛੇ ਰਹਿ ਗਈ ਯਾਰ।
ਹਾਂ,
ਬੰਦੇ ਰੱਬ ਨੇ ਤੁਰਨਾ ਲਾਤਾ ਹੈ ਇੰਨਾ ਕੁ।
ਜਿਹਨੂੰ ਅੰਗ ਪੈਰ ਤੰਦਰੁਸਤੀ ਦਿੱਤੀ ਆ ਨਾ, ਉਦੋਂ ਵੱਡੀ ਦੇਣ ਹੀ ਕੋਈ ਨਹੀਂ ਉਹਦੀ।
ਬਸ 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 ਬਸ,
ਜੇ ਤੜਕੇ ਅੱਜ ਦਾ ਦਿਨ ਵੇਖਣ ਨੂੰ ਦੇਤਾ ਯਾਰ, ਕਹਿੰਦਾ ਮਗਰ ਕੀ ਰੱਖਿਆ ਉਹਨੇ, ਹਨਾ?
ਦੇ ਤਾਂ ਬਿਲ ਮਗਰ ਕੀ ਰੱਖਿਆ, ਹਨਾ?
ਆਪਣੇ ਕਿੰਨੇ ਭੈਣਾਂ ਭਰਾ, ਰਾਜਵੀਰ ਜਵੰਦਾ ਸੀਗਾ, ਹਨਾ?
ਬਿਲਕੁਲ ਬਿਲਕੁਲ। ਜਵੰਦਾ ਵਿਚਾਰਾ ਹਨਾ ਕਿੰਨਾ ਵਧੀਆ ਸੀ ਯਾਰ ਉਹ ਵਿਚਾਰਾ, ਹਨਾ?
ਵੇਲਾ ਤੇ ਉਹਨੇ ਸੋਚਿਆ ਸੀ ਜਾਣ ਲੱਗਿਆ ਹੋ ਜਾਣਾ।
ਨਾ ਨਾ, ਕੱਲ ਉਹਦੀ ਬੱਚੀ ਦੇਖੀ ਵਿਚਾਰੀ ਬੋਲਦੀ ਯਾਰ, ਅੱਖਾਂ 'ਚ ਰੋਣ ਆਉਂਦਾ ਸੀ ਮੇਰੇ ਆਪ ਕੱਲ, ਉਹ ਭਾਵੁਕ ਬਹੁਤ ਹੋਇਆ ਯਾਰ।
ਹਾਂ, ਮੈਂ ਕਹਿੰਦਾ ਵੀ ਪੰਜਾਬ ਜਿੱਥੇ ਵੀ ਪੰਜਾਬੀ ਆਪਣਾ ਬੈਠਾ ਹੋਊਗਾ, ਇਹ ਨਹੀਂ ਹੋਊਗਾ ਉਹਦੀ ਅੱਖ 'ਚੋਂ ਹੰਝ ਨਹੀਂ ਡਿੱਗੀ।
ਨਹੀਂ ਡਿੱਗੀ ਯਾਰ, ਡਿੱਗੀ ਹੈ ਯਾਰ,
ਡਿੱਗੀ ਆ, ਕਿਉਂਕਿ ਉਹਨੇ ਹਰੇਕ ਦੇ ਦਿਲ ਨੂੰ ਛੋਹਿਆ ਤੇ ਬਹੁਤ ਦੁੱਖ ਹੋਇਆ ਯਾਰ।
ਛੋਇਆ ਬਈ ਯਾਰ, ਦੁੱਖ ਹੋਇਆ ਹੀ ਹੈ ਬਈ ਯਾਰ ਕਿੰਨਾ, ਹਨਾ?
ਬਾਕੀ ਯਾਰ ਉਹ ਪ੍ਰਮਾਤਮਾ ਦੇ ਹੁਕਮ 'ਚ ਹੀ ਆ ਸਾਰਾ ਕੁਝ।
ਬਸ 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 ਬਿਲ
ਇੱਥੇ ਵੱਡੇ ਵੱਡੇ ਉਹਦੇ ਕਹਿਣ ਬਾਬੇ ਨਾਨਕ ਹਰੀ ਜਦੋਂ ਚਲੇ ਗਏ ਹੁਕਮ ਅਨੁਸਾਰ, ਤੇ ਆਪਾਂ ਕੀ ਦੇ ਪਾਣੀ ਹਾਰ ਹਨਾ।
ਪਾਣੀ ਆ, ਹਾਂ ਬਿਲਕੁਲ ਵੀਰ।
ਤੇ ਸਾਹਿਬ ਆਪਣਾ ਐਡਰੈਸ ਦੇ ਦਈਏ।
ਪਿੰਡ ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਯਾਰ ਆ ਮਿਰਜੇ ਕੀ ਬਾਈ ਜੀ।
ਨੰਬਰ
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਵੀਰੇ ਜੀ, ਸੀ ਦੋ ਸੌ ਚਾਰ।
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ, ਇਹਦੇ ਤੇ ਕਰੇ ਸੰਪਰਕ।
ਹਾਂਜੀ, ਇਹ ਤੇ ਸੰਪਰਕ ਦੋ ਐਵੇਂ ਵਾਲਾ ਦਿਖਾ ਗਿਆ ਅੱਜ ਬਾਈ।
ਦੋ ਵਿਖਾ ਦਈਏ ਅੱਜ। ਆਹ ਝੋਟੀ ਦਾ ਕੀ ਹਿਸਾਬ ਆ?
ਇਹਦਾ ਕਿਆ ਬਾਤ ਆ ਕੁਲਦੀਪ, ਬਹੁਤ ਚੰਗੀ ਕੱਟੀ ਆ ਇਹ।
ਠੀਕ ਆ,
ਮੰਨ ਕੇ ਮਾਲਕ ਨੇ ਤਾਂ ਮੈਨੂੰ ਪਹਿਲਾਂ ਹੀ ਕਿਹਾ ਯਾਰ, ਮੈਨੂੰ ਤਾਂ ਦੂਸਰਾ ਸੂਆ ਲੱਗਿਆ ਕੁਲਦੀਪ ਯਾਰ,
ਮਾਲਕਾਂ ਦੇ ਪਹਿਲਾਂ ਤੈਨੂੰ ਦੂਸਰਾ ਲੱਗੀ ਆ।
ਮੈਨੂੰ ਦੂਸਰਾ ਹੀ ਲੱਗਿਆ ਯਾਰ, ਐਵੇਂ ਕਹਿ ਦਈਏ ਹਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਕੱਟੀ ਮਗਰ ਆ, ਬੋਲੇ ਚ ਹੈ, ਰਾਤ ਸੂਈ ਆ ਵੀਰੇ ਇਹ ਅਜੇ ਹਨਾ, ਕੱਲ ਵਾਲੀ ਰਾਤ ਚ ਸੂਈ ਆ।
ਹਾਂ, ਕੱਲ ਵਾਲੀ ਰਾਤ ਦੀ ਸੂਈ ਆ,
ਹਾਂ, ਤੇ ਕੱਲ ਮੇਰੇ ਕੋਲ ਸ਼ਾਮ ਚ ਨੂੰ ਘਰੇ ਆਈ ਆ ਆਪਣੇ।
ਸ਼ਾਮ ਜੇ ਨੂੰ ਆ ਗਈ।
ਹਾਂ, ਜੇਰ ਜੱਪਾ ਓਕੇ ਪਈ ਆ ਤੇ ਮੁਕਤਸਰ ਏਰੀਏ ਦੀ ਕੱਟੀ ਆ।
ਠੀਕ ਆ,
ਠੰਡੀ ਸੀਲ ਵੀ ਬਹੁਤ ਜ਼ਿਆਦਾ, ਕੋਈ ਇਦਾਂ ਦੀ ਲੈ ਹੈ ਨਹੀਂ। ਲੈ ਲੈ ਕਦੋਂ ਮਰਜੀ ਉਧਰਲੇ ਪਾਸੇ ਦੀ ਬਹਿ ਜੇ ਯਾਰ।
ਠੀਕ ਆ। ਵਿਰਲ ਵਰਲ ਚੰਗੀ ਆ ਕੱਟੀ ਨੂੰ।
ਵਿਰਲ ਬਹੁਤ ਸੋਹਣੀ ਵੀਰੇ, ਕੱਟੀ ਬਹੁਤ ਜ਼ਿਆਦਾ ਚੰਗੀ ਆ, ਮਗਰ ਬੱਚਾ ਵੀ ਚੰਗਾ ਲੱਗਿਆ।
ਚੱਲ ਕੱਢ ਦੇ ਬਾਹਰ, ਇਹਦੀ ਤੋਰ ਕਰਾ ਕੇ।
ਹਾਂ, ਬੱਚਾ ਬੁੱਚਾ ਲਾਵਾਂਗੇ ਬਾ ਯਾਰ।
ਹੁਣ ਬੌਲਾ ਤਾਂ ਫਿਰ ਅਗਲਾ ਕੀ ਮੰਨੇ, ਧਾਰਾ ਹੀ ਮੰਨੇ।
ਧਾਰਾਂ ਮੰਨੇ ਬਈ, ਪੰਜ ਮੰਨ ਲੈ, ਛੇ ਮੰਨ ਲੈ, ਸੱਤ ਮੰਨ ਲੈ ਹਨਾ, ਬੋਲਾ ਮੰਨੇ ਵੀਰੇ ਇਹਦਾ ਹਨਾ।
ਹਾਂ, ਨਾੜੂਆ ਨਾਲ ਆ।
ਨਾੜੂਆ ਜਮਨ ਕੱਲ ਤਾਂ ਸੂਈ ਹੈ ਕੁਲਦੀਪ ਹਜੇ ਵੀਰੇ।
ਠੀਕ ਆ, ਠੀਕ ਆ, ਠੀਕ, ਓਕੇ।
ਹਾਂ
ਚੋਣ ਚਾਨ ਦੀ ਸੌ ਦੀ ਸੌ ਫੇਰ ਠੀਕ ਆ, ਠੀਕ ਆ, ਠੀਕ।
ਮਹਾ ਧਾਰਾਂ ਮਰਾਵਾਂਗੇ ਆਪਾਂ, ਚੈੱਕ ਕਰਾਵਾਂਗੇ, ਬੱਚਾ ਲਾਵਾਂਗੇ ਅਗਲੇ ਨੂੰ, ਸੱਲੀ ਕਰਾਵਾਂਗੇ ਯਾਰ ਹਨਾ। ਕਿੰਨੇ ਰੁਪਈਏ ਲਾਉਣੇ ਯਾਰ, ਆਪਦੀ ਸੱਲੀ ਕਰਕੇ ਲੈ ਕੇ ਜਾਵੇ ਆਪਣੇ ਘਰੋਂ ਵੀ।
ਹਾਂ, ਪੈਸੇ ਲਾਉਣੇ। ਚੱਲ ਪੁੱਤ, ਚੱਲ ਚੱਲ ਚੱਲ।
ਬੱਚੇ ਬੁੱਚੇ ਦੇ ਜਮਾ ਸੈਂ ਸਿੰਗੀ ਦਾ ਕੀ ਬਾਤ ਹੈ ਕੁਲਦੀਪ ਭਾਈ ਦੀ, ਸੋਹਣੀ ਲੱਗੀ।
ਸਿੰਘ ਸੁੰਗ ਬਹੁਤ ਚੰਗਾ ਹਨਾ।
ਥਣ ਲੇਵਾ ਵੀ ਬਹੁਤ ਚੰਗਾ ਲੱਗਿਆ,
ਹਾਂ,
ਕੱਟੀ ਚੰਗੀ ਬਹੁਤ ਆ ਕੁਲਦੀਪ, ਸਾਂਭੀ ਵੀ ਮਾਲਕਾਂ ਨੇ ਚੰਗੀ ਹੈ ਯਾਰ ਹਨਾ।
ਸਾਂਭੀ ਵੀ ਚੰਗੀ ਕਿਸੇ ਨੇ
ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਕਿਨਾਂ ਨੇ ਇੰਨੀ ਮਿਹਨਤ ਕਰਕੇ ਸਾਂਭੀ ਵਿਚਾਰੇ ਨੇ ਹਨਾ।
ਨਹੀਂ, ਬਹੁਤ ਸਾਂਭੀ ਆ। ਬਹੁਤ ਔਖੇ ਬਈ ਏਡੇ ਏਡੇ ਪਸ਼ੂ ਸਾਂਭ।
ਬਾਈ ਪਸ਼ੂ ਸਾਂਭਣਾ ਬਹੁਤ ਔਖਾ, ਨਿੱਕੇ ਜਿਹੇ ਉਹ ਬਾਈ ਹਰ ਕੀ ਕਰ ਲੂ ਹਨਾ, ਉਹ ਕੋਈ ਦੋ ਚਾਰ ਹੁੰਦੇ ਆ, ਐ ਨਹੀਂ ਹਰ ਇੱਕ ਬੰਦਾ ਹੀ ਹੁੰਦਾ ਉਹ।
ਗੱਲਾਂ ਕਰਨੀਆਂ ਰਜਾਈਆਂ 'ਚ ਬਹਿ ਕੇ ਸੌਖੀਆਂ। ਹਾਂ, ਐ ਪੈ ਹਾਂ, ਪੈਸੇ ਵੱਟ ਲੈਂਦੇ, ਅਗਲਾ ਮੰਗ ਲੈਂਦਾ। ਜਿਹਨੇ ਇਹਨੂੰ ਘਰ ਖਵਾਇਆ ਉਹਨੇ ਪੈਸੇ ਤਾਂ ਵੀਰੇ ਮੰਗਣੇ ਹੀ ਆ।
ਨਾ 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 ਬਾਈ, ਪੈਸੇ ਦਾ ਮੰਗਣੇ ਹੀ ਮੰਗਣੇ, ਆਪਦੀ ਚੀਜ਼ ਦੇ ਮੰਗਣੇ ਆ ਯਾਰ ਅਗਲੇ ਨੇ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਲੈ ਵੀ ਸੱਜਣੋ, ਸੂਆ ਹੁਣ ਤੁਸੀਂ ਆਪੇ ਲਾ ਲਿਓ, ਪਹਿਲਾ ਲਾਇਓ, ਦੂਜਾ ਲਾ ਲਿਓ, ਉਹ ਤੁਹਾਡੇ ਤੇ ਆ, ਰਹੂਗਾ ਡਿਪੈਂਡ।
ਗੈਸ ਲਾ ਲਓ ਜੇ ਬਾਈ। ਹਾਂ ਬਸ ਉਹ ਤਾਂ ਅਜੇ ਤਾਂ ਔਲ ਬਣਦੀ ਹੈ ਬਾਈ ਹੁਣ ਕਿ ਬੰਦ ਹੀ ਨਹੀਂ, ਬਸ ਕੋਈ ਮਾੜਾ ਮੋੜਾ ਤਾਂ ਫਿਰ ਪਹਿਲਾਂ ਨਹੀਂ ਅਜੇ ਮਾੜਾ ਮੋਟਾ ਹਨਾ।
ਹਜੇ ਔਲ ਕਰਦੀ ਆ ਹਨਾ। ਠੀਕ ਆ, ਪਹਿਲਣੀ ਆ ਬਚੀ ਫਿਰ। ਹਾਂ
ਬਸ ਬਸ
ਸੱਜਣੋ, ਪਸਮਾ ਝੋਟੀ ਨੇ ਕਰ ਲਿਆ, ਬੇਮਲੂਮੀ ਜੀ ਔਲ ਕੀਤੀ ਆ ਤੇ ਬਾਕੀ ਬੱਚੇ ਤੇ ਪਸਮੀ ਆ, ਐਨ ਓਕੇ ਰਿਪੋਰਟ ਆ।
ਹਾਂ ਬੱਚੇ ਦੇ ਹਾਂ ਬਸ ਉਹ
ਤੇ ਤੁਹਾਨੂੰ ਧਾਰਾਂ ਦੋ ਦੋ ਵੀਰ ਕਹਿੰਦਾ ਚੈੱਕ ਕਰਾ ਦਈਏ। ਨਹੀਂ, ਚੋਣ ਦੀ ਤਾਂ ਬਹੁਤ ਚੰਗੀ ਆ।
ਕੁਲਦੀਪ ਯਾਰ ਚੋਣ ਦਾ ਤੈਨੂੰ ਦੱਸੀ ਹੈ ਨਾ।
ਬੱਚਾ ਚੱਟੀ ਜਾਂਦੀ ਵੇਖ ਲਓ।
ਹਾਂ ਨਾ ਹਾਂ, ਮਾੜਾ ਜਿਹਾ ਹੈਗਾ ਹਜੇ, ਹਜੇ ਦੁੱਧ ਚਵਾਈ ਬਣਨੀ ਹੈ ਇਹਦਾ ਬਾਈ ਹਨਾ।
ਹਾਂ ਠੀਕ ਆ, ਜੇ ਚਵਾਈ ਬਣੂਗੀ।
ਲੈ ਠੀਕ ਹੈ।
ਠੀਕ ਆ, ਠੀਕ ਆ, ਠੀਕ। ਨਹੀਂ, ਓਕੇ ਆ ਜਮਾ।
ਹਾਂ
ਬਾ ਹਜੇ ਤਾਂ ਵਿਚਾਰੀ ਔਲ ਚ ਦੂਜੀ ਕੁ ਚਵਾਈ ਹੋਣੀ ਆ, ਤੀਜੀ, ਦੂਜੀ ਤੀਜੀ ਚ।
ਔਲਾ ਹਜੇ ਦਾ ਵੀਰੇ ਹੈ ਆ ਦੂਜੀ ਆ ਹੋਣ ਵਾਲੀ।
ਠੀਕ ਆ, ਠੀਕ ਆ, ਦੂਜੀ ਤੀਜੀ ਆ।
ਹਾਂ, ਬੱਚਾ ਬੁੱਚਾ ਜਮਾ ਸਹਿਮ ਤਾਂ ਬੱਚੇ ਦੇ ਪਾਸ ਹੋਈ ਆ, ਗਰੰਟੀ ਫੁੱਲ ਆ ਭਾਰ ਦੀ ਆਪਣੀ ਦੀ ਬਈ, ਠੀਕ ਆ।
ਓਕੇ ਆ, ਓਕੇ।
ਹਾਂ, ਬਾਕੀ ਆਪਦੀ ਧਾਰਾਂ ਮਾਰ ਲਿਆ ਕੇ ਸੱਲੀ ਪੂਰੀ ਵਾਲ ਹੋ ਜੂਗੀ।
ਧਾਰਾ ਮਾਰ ਲਏ ਅਗਲਾ ਕੇ ਯਾਰ, ਇਹਦਾ ਹਫਤੇ ਦਸਾਂ ਦਿਨਾਂ ਨੂੰ ਪੂਰੀ ਬਹਾਲ ਹੋਣੀ ਆ,
ਬਾਰਾਂ ਤੇਰਾਂ ਕਿਲੋ ਦੁੱਧ ਕੁਲਦੀਪ ਸਿੰਘ ਦਈ ਜਾਊਗੀ ਇਹ ਆਰਾਮ ਨਾਲ।
ਆਰਾਮ ਨਾਲ ਦੇ ਦੂਗੀ।
ਬਾਕੀ ਠੰਡੀ ਵੀ ਸੀਲ ਬਹੁਤ ਐ, ਨਹੀਂ ਕੋਈ ਚੱਕਰ। ਤੋੜ ਕੇ ਦੁਬਾਰਾ ਵੀ ਦਿਖਾ ਦਿੰਦੇ ਆਪਾਂ ਹਨਾ।
ਦਿਖਾ ਦੇ।
ਹਾਂ
ਰੇਟ ਇਹਦਾ ਕੀ ਕਰੇਗਾ?
ਹੈ ਰੇਟ ਇਹਦਾ ਕੁਲਦੀਪ ਆਪਾਂ ਇੱਕ ਪੈਂਤੀ ਕਰਦੇ ਵੀਰੇ ਯਾਰ, ਜਮਾ ਜੈ ਜੀ ਆ ਹੈ।
ਰੇਟ ਕੱਟੀ ਜਾਇਜ਼ ਜਿਹਾ ਕਰ ਲਾ, ਬਾਜ਼ਾਰ ਮੰਦਾ ਠੰਡਾ ਜਿਹਾ ਬਾਜ਼ਾਰ ਹੈ ਨਹੀਂ, ਇੱਕ ਪੈਂਤੀ ਛੱਡ ਕੇ ਚਾਲੀ ਵੀ ਕਰ ਲੈਂਦਾ
ਕੱਟੀ ਬਾਬਾ ਜੀ ਚੰਗੀ ਉਪਾਰੀ ਆ ਸੋਹਣਿਆ
ਯਾਰ। ਮੈਂ ਤਾਂ ਮਾੜੀ ਕਹੀ ਨਹੀਂ ਜਾਂਦਾ, ਤੇਰੇ ਘਰੇ ਆਇਆ ਮੈਂ ਮਾੜੀ ਕਹੀ ਆ?
ਤੇ ਹੈ। ਆ ਜਾ ਕੈਮਰੇ ਤੋਂ ਕਰਦੀ ਹੈ। ਬਾਕੀ ਬਾਈ ਵੱਡੇ ਵੀਰ ਰਾ ਵਧੀਆ, ਲੱਤ ਨੂੰ ਤੇ ਪੂਰਾ ਵੀ ਨਹੀਂ ਚੱਕਦੀ ਉਹਨਾਂ ਕੇ। ਹਾਂ, ਅੱਜ ਮਾੜੀ ਔਲ ਕੀਤੀ ਹੈ, ਚਲੋ।
ਕੋਈ ਚੱਕਰ ਨਹੀਂ। ਨਹੀਂ ਉਤਰੀ ਬੱਚੇ ਦੇ ਜਦੋਂ ਇਹ ਤਾਂ ਟਿਕਣੀ ਟਿਕਣੀ ਆ, ਕਿੱਲੇ ਠੋਕ ਗਈ ਆ, ਉਹ ਨਹੀਂ ਕੋਈ ਚੱਕਰ ਹੈਗਾ।
ਹਾਂ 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 ਬਸ ਬਸ
ਉਹ ਤਾਂ ਅਗਲੇ ਨੂੰ ਪਤਾ ਜਿਹੜੇ ਪਸ਼ੂ ਰੱਖਦੇ ਆ, ਜਿਹਨੇ ਮੇਰੇ ਵਰਗੇ ਨੇ ਉਹਦੇ ਕਹਿਣੋਂ ਪੱਠੇ ਨਹੀਂ ਪਾਏ ਕਦੇ, ਉਹਨੂੰ ਕੀ ਪਤਾ।
ਕਿਹੜੇ ਰੱਖਦੇ ਆ। ਹਾਂ ਇਹ ਦੁਬਾਰਾ ਬਾਅਦ ਨੇ ਆਪਾਂ, ਠੀਕ ਹੈ?
ਹੂੰ।
ਬਸ ਬਸ ਪੁੱਤ, ਕੋਈ ਨਹੀਂ ਗੱਲ।
ਔਲੀ ਆ।
ਔਲੀ ਆ ਕੱਲੀ ਮਾੜੀ ਜੀ।
ਇੰਨੀ ਕੁ ਤਾਂ ਕਰਦੀਆਂ ਹੀ ਆ, ਹੈ ਪਹਿਲਣੀ ਆ।
ਮਿਲਦੀ ਸਾਰੇ। ਪਹਿਲੇ ਨਹੀਂ, ਪਹਿਲੇ ਨਹੀਂ ਆਏ, ਠੀਕ ਆ?
ਓਕੇ।
ਹਾਂ, ਸਵਾ ਲੱਖ ਦੀ ਦੇ ਦਾਂਗੇ ਕੁਲਦੀਪ।
ਇੱਕ ਪੱਚੀ ਦੀ।
ਹਾਂ, ਬਸ ਮਾਨ ਤਾਨ ਹੋਊਗਾ ਹੁਣ ਵੀਰੇ, ਛੋੜ ਛੱਪਾ ਹੋਊਗਾ, ਕਸਾਈਆਂ ਜਨਾ ਪੈਣ ਵੀਰਾ ਮੇਰਾ, ਹਨਾ?
ਠੀਕ ਆ, ਧੰਨਵਾਦ।
ਪੈਸੇ ਲਾ ਕੇ ਗਾਉਂ ਆਈ ਆ ਵੀਰੇ, ਚੰਗੀ ਕੱਟੀ ਆ, ਹਨਾ?
ਹਾਂ, ਅਗਲੇ ਨੇ ਸਾਂਭ।
ਹਜੇ ਚਵਾਈ ਬਾਨੀ ਆ ਵੀਰੇ, ਹਜੇ ਦੂਜੀ ਚਵਾਈ ਆ ਹੁਣ ਤੜਕੇ ਦਾ ਸੋਵਾ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਹਾਂ ਵੀਰੇ, ਇਹਦੇ ਥੱਲੇ ਨੌਂ ਕਿਲੋ ਦੁੱਧ ਆ ਕੁਲਦੀਪ, ਤਾਜੀ ਜਮਾ ਤਾਜੀ, ਬੱਚਾ ਹੋਵੇ ਨਾਲ ਉਹ ਵੀ ਲਾ ਦਿੰਦੇ ਆ, ਧਾਰਾਂ ਮਰਾ ਦਿੰਦੇ ਆ।
ਆ ਗਊ ਦਾ ਕੀ ਹਿਸਾਬ ਆ? ਤਾਜੀ ਆ ਨਾ? ਅੱਛਾ, ਬਾਕੀ ਸੂਈ ਸਾਈ ਦੀ ਵੀਡੀਓ ਜੇਰ ਦੀ।
ਹਾਂ, ਸਾਰਾ ਕੁਝ ਓਕੇ ਆ ਵੀਰੇ।
ਬਸ ਠੀਕ ਆ, ਧੰਨਵਾਦ।
ਨਹੀਂ ਨਹੀਂ, ਕੋਈ ਚੱਕਰ ਨਹੀਂ ਐਵੇਂ ਫਿਰ ਆਪਾਂ
ਠੀਕ ਆ, ਨੌ ਦੁੱਧ ਚਵਾਵਾਂਗੇ, ਜਿਹੜਾ ਮਰਜ਼ੀ ਆ ਜੇ ਬੌਲਾ ਲਾ ਲੇ, ਦੁੱਧ ਲਾ ਲੇ।
ਮਰਜ਼ੀ ਆਏ, ਬਸ ਬਸ, ਕਿਹੜਾ ਮਰਜ਼ੀ ਲਾ ਲੇ, ਜਮਾ ਸਹਿਮਤ ਆ ਬੱਚੇ ਬੁੱਚੇ ਦੇ, ਉਹ ਵੀ ਓਕੇ ਆ।
ਨਿਆਣਾ ਪਾਉਣਾ ਕਿ ਨਹੀਂ?
ਨਾ ਨਾ ਨਾ, ਉਹਨਾਂ ਦੀ ਕੋਈ ਲੋੜ ਨਹੀਂ।
ਨਹੀਂ ਨਹੀਂ, ਓਕੇ ਆ, ਤਾਜੀ ਆ ਗਊ।
ਹਾਂ, ਤਾਜੀ ਆ ਬਾਈ, ਐਵੇਂ ਆਪਾਂ ਉਹ ਕੰਮ ਨਹੀਂ ਕਰਦੇ ਕੁਲਦੀਪ, ਤੈਨੂੰ ਪਤਾ ਹੀ ਹੈ ਹਨਾ।
ਨਹੀਂ ਨਹੀਂ ਨਹੀਂ, ਧੰਨਵਾਦ ਧੰਨਵਾਦ।
ਹਾਂ, ਕੰਮ ਕਰ ਹੈ।
ਇਹਦਾ ਰੇਟ ਕੀ ਕਰੇਗਾ?
ਇਹਦਾ ਚਾਲੀ ਹਜ਼ਾਰ ਰੁਪਇਆ ਕੁਲਦੀਪ ਆ।
ਇਹਦਾ ਰੇਟ ਦੇ ਕਿੰਨੇ ਦੀ ਦੇਣੀ ਆ?
ਹੈ ਕਿਵੇਂ
ਦੇ ਕਿੰਨੇ ਦੀ ਦੇਣੀ ਆ?
ਦੇ? ਅਠੱਤੀ ਹਜ਼ਾਰ ਦੀ ਦੇ ਦਈਏ। ਲੈ ਚਵਾਈ ਤਾਂ ਯਾਰ ਸੌ ਦੀ ਸੌ ਇਹਦੀ ਵੀ ਕੁਲਦੀਪ ਯਾਰ।
ਠੀਕ ਆ, ਬੜੀ ਮੋਟੀ ਚਵਾਈ ਆ।
ਹਾਂ ਲੈ, ਚਵਾਈ ਚਵਾਈ ਤਾਂ ਇੱਕ ਨੰਬਰ ਹੈ ਯਾਰ, ਚਵਾਈ ਵੱਲੋਂ ਨਹੀਂ ਕੁਲਦੀਪ।
ਦੇ ਦੂਗੀ ਬਾਰਾਂ ਕਿਲੋ ਦੁੱਧ ਆਰਾਮ ਨਾਲ।
ਬਾਰਾਂ ਕਿਲੋ ਆਰਾਮ ਨਾਲ ਦੇ ਦੂਗੀ ਬਾਈ ਵੀਰ, ਬਾਰਾਂ ਕਿਲੋ। ਲੈ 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 ਗਾਂ ਦੀ ਗਾਂ, ਬਸ ਚਵਾਈ ਲੈ, ਠੀਕ ਹੈ।
ਬੜੀ ਚੰਗੀ ਗਊ ਆ, ਮੱਝ ਦੀ ਮੱਝ, ਗਾਂ ਦੀ ਗਾਂ। ਪੈਂਤੀ ਹਜ਼ਾਰ ਦੀ ਦੇ ਦੇ।
ਚੱਲ ਦੇ ਦਾਂਗੇ ਬਾਬਾ, ਪੈਂਤੀ ਹਜ਼ਾਰ ਦੀ ਦੇ ਦਾਂਗੇ। ਬਸ ਹੁਣ ਘਟਾਇਆ ਲੈ, ਚਾਰਾਂ ਦੀ ਮਾਰਤੀ ਆ ਭਾਵੇਂ ਦੇ ਲਾ ਲੈ, ਹਨਾ?
ਨਹੀਂ ਨਹੀਂ, ਓਕੇ ਆ, ਚੋਣ ਤਾਂ ਸੌ ਦੀ ਸੌ, ਠੰਡੀ ਧੀਰੀ ਆ।
ਹਾਂ,
ਜੇ ਚੋਣੇ ਬਾਲਟੀ ਰੱਖ ਕੇ ਲੱਤ ਨਹੀਂ ਚੱਕਦੀ।
ਨਾ ਨਾ ਬਾਈ, ਚੱਕ ਜੇ ਦਾ ਯਾਰ ਕਿਰਾਇਆ ਦੇ ਦੂੰ, ਹੋਰ ਦੱਸ ਅਗਲੇ ਦਾ, ਹਨਾ?
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਠੀਕ ਆ ਨਾ? ਤੋੜ ਦਈਏ?
ਹਾਂ, ਤੋਰ ਗਏ।
ਹਾਂ ਹਾਂ
ਨਾੜੂਆ ਇਹਦਾ ਵੀ ਨਾਲ ਜੇ।
ਹਾਂ, ਨਾ ਬਸ ਕੱਲ ਹੀ ਟੁੱਟਿਆ ਮੈਨੂੰ ਨਾ ਯਾਰ, ਪੰਜਾਂ ਛੇਆਂ ਦਿਨਾਂ ਦੀ ਇਹ ਵੀ ਸੂਈ ਆ ਜੇ।
ਤਾਜੀ ਆ ਜਮਾਂ ਹੀ।
ਤਾਜੀ ਤਾਜੀ ਜਮਾ ਯਾਰ,
ਬਲੂੰਗੜਾ ਜਿਹਾ ਬੱਚਾ ਦਿੱਤਾ ਸੀ, ਜੇ ਕਿਤੇ ਵੱਛੀ ਦੇ ਦਿੰਦੀ ਬੜਾ ਨਜ਼ਾਰਾ ਆਉਣਾ ਸੀ।
ਮੱਛੀ ਦੇ ਇਹਦੀ ਤਾਂ ਬਾਲੀ ਲੈ ਕੁਲਦੀਪ,
ਹਾਂ, ਨਹੀਂ ਠੀਕ ਆ, ਵਹਿੜ ਹੀ ਆ, ਦੂਜਾ ਸੂਆ।
ਠੀਕ ਹੈ। ਦੂਜਾ ਸੂਏ ਬਾਈ, ਦੂਜਾ ਸੂਏ ਵੈੜਾ ਥਾਣ ਵੇ।
ਥਣ ਵੇ ਕੱਢਿਆ ਹੁਣ ਤੂੰ, ਧਾਰਾ ਪਹਿਲਾਂ ਮਾਰਤੀਆਂ ਹੀ।
ਹਾਂ, ਧਾਰਾਂ ਪਹਿਲਾਂ ਮਾਰਦੀਆਂ ਮੈਂ, ਫੇਰ ਕੋਈ ਚੱਕਰ ਨਹੀਂ, ਆਪਾਂ ਹੁਣ ਵੀ ਮਾਰ ਦਿੰਨੇ ਆ।
ਵੇਖੋ ਸੱਜਣੋ।
ਲੈ ਨਹੀਂ ਨਹੀਂ, ਕੋਈ ਚੱਕਰ ਨਹੀਂ ਹੈ, ਕੋਈ ਨਹੀਂ।
ਠੀਕ ਆ।
ਕੋਈ ਬੱਚੇ ਦਾ ਕਰਦੀ ਆ ਤਾਂ ਬੱਚਾ ਮੂਹਰੇ ਬਣਾਉਂਦੀ ਆ ਤੇ ਠੀਕ ਆ।
ਹਾਂ ਹਾਂ, ਓਕੇ ਓਕੇ ਓਕੇ।
ਨਹੀਂ ਨਹੀਂ, ਏਦਾਂ ਦੀ ਹੈ ਨਹੀਂ ਕੁਲਦੀਪ, ਪਸ਼ੂ ਨਹੀਂ ਮਾੜਾ ਨਿਕਲਦਾ ਆਪਣਾ, ਬਾਬੇ ਦੇ ਨਾਨਕ ਦੀ ਕਿਰਪਾ, ਦਹੀਂ ਦਾ ਚੰਗਾ ਹੀ ਆ।
ਹਾਂ, ਪੈਂਤੀ ਹਜ਼ਾਰ।
ਤੇ ਤੂੰ ਵੀ ਮਾਰ ਲਾ, ਤੂੰ ਵੀ ਮਾਰ ਕੇ ਵੇਖ ਹੈ।
ਨਹੀਂ ਨਹੀਂ, ਮੈਂ ਨਹੀਂ ਮਾਰਦਾ, ਮੈਂ ਤਾਂ ਥਣ ਵਿਖਾਉਣਾ। ਵੇਖੋ ਕੱਢਿਆ ਕਿੱਡੇ ਜੋਸ਼ ਵਾਲਾ।
ਹਾਂ, ਜੋਸ਼ ਲਾ ਤੇ ਬਸ ਪੂਰੇ ਵਿਕਰੀ ਵਾਲੇ ਆ।
ਓਕੇ ਓਕੇ ਓਕੇ। ਇਹ ਐਨੀਮਲ ਦੋ ਵਿਕਰੀ ਵਾਲੇ ਆ ਬਚੀ ਮਿਰਜੇ ਵਾਲੇ ਕੋਲੇ।
ਲੈ ਇਹਦੇ ਮਗਰ ਕਿਤੋਂ ਮਰਜੀ ਬਹਿ ਜਾ ਕੁਲਦੀਪ ਫੇਰ ਲੈ।
ਹਾਂ, ਨਹੀਂ ਨਹੀਂ, ਇਹਨੇ ਤਾਂ ਇੰਨੀ ਸੀਲ ਹੋ ਜਾਣਾ ਭਾਵੇਂ ਦੀ ਬੱਚਾ ਅਗਲਾ ਛੱਡੇ ਤੇ ਨਾ ਛੱਡੇ।
ਹਾਂ, ਬਸ ਨਾ ਛੱਡੇ
ਹਾਂ, ਇਹ ਤਾਂ ਇਹੋ ਜਿਹੀ ਝੋਟੀ ਹੋ ਜਾਣੀ ਆ, ਤੈਨੂੰ ਦੱਸਤੀ ਗੱਲ।
ਬਸ ਸੌ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ। ਇਹ ਦੋ ਐਨੀਮਲ ਵਿਕਰੀ ਵਾਲੇ ਵਿਖਾਤੇ ਤੁਹਾਨੂੰ, ਪਿੰਡ ਮਿਰਜੇ ਕੇ ਤੇ ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਮੁੱਦਕੀ ਆ ਗਿਆ। ਧੰਨਵਾਦ, ਜਿਉਂਦੇ ਵਸਦੇ ਰਹੋ।